ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel ਦੇ ਉੱਤੇ। ਵੀਡੀਓ ਕਰਦੇ ਹਾਂ ਸ਼ੁਰੂ ਸੂਟਾਂ ਦੀ। ਬਹੁਤ ਸੋਹਣੇ ਸੂਟ ਨੇ ਅੱਜ ਦੇ ਜਿਹੜੇ ਆਪਾਂ ਤੁਹਾਨੂੰ ਵੀਡੀਓ 'ਚ ਦੇਣ ਲੱਗੇ ਹਾਂ। ਇਹ ਪ੍ਰਿੰਟ ਸੂਟ ਜੇ, ਦੁਪੱਟੇ ਨਾਲ ਬਾਟਮ ਵਰਕ ਵਾਲੇ, ਸਾਰੇ ਅੱਜ ਬਹੁਤ ਟੌਪ ਟੌਪ ਦੇ ਸੂਟ ਜੇ। ਆਓ ਤੁਹਾਨੂੰ ਕਰਾਵਾਂ ਚੈੱਕ। ਆ ਜਾਓ ਜੀ, ਚੈੱਕ ਕਰ ਲਿਓ ਜੀ, ਬਹੁਤ ਸੋਹਣੇ ਸੂਟ ਜੇ। ਤੇ ਆ ਰਹੇ ਜੀ ਸਾਰੇ ਸੂਟ, ਇਹਨਾਂ ਦੀ ਆਪਾਂ ਦੇ ਦੇਣੀ ਤੁਹਾਨੂੰ ਵੀਡੀਓ ਤੇ ਇਹ ਤੁਹਾਨੂੰ ਖੋਲ ਕੇ ਦਿਖਾ ਦਾਂਗੇ ਸਾਰੇ ਸੂਟ, ਕੱਲਾ ਕੱਲਾ ਸੂਟ ਡਿਟੇਲ ਦੇ ਵਿੱਚ। ਤੇ ਆਹ ਸੂਟ ਤੁਸੀਂ ਪ੍ਰਿੰਟ ਵੇਖ ਸਕਦੇ ਜੇ, ਇਹ ਵੀ ਸੋਹਣੇ ਸੋਹਣੇ ਤੁਹਾਨੂੰ ਮਿਲ ਜਾਣੇ ਆ। ਆਹ ਸੂਟ ਜਿਹੜਾ ਹੈਗਾ ਆਪਣਾ ਰੈਡੀ ਹੋਇਆ ਬੁਟੀਕ ਤੇ, ਤੇ ਇਹਦੀ ਵੀ ਆਪਾਂ ਵੀਡੀਓ ਸਵੇਰੇ ਪਾ ਦਾਂਗੇ। ਹਾਂਜੀ, ਤੇ ਕਰਦੇ ਹਾਂ ਵੀਡੀਓ ਸ਼ੁਰੂ। ਸੂਟ ਦਿਖਾਉਣੇ ਤੁਹਾਨੂੰ ਕਾਟਨ ਦੇ। ਕਾਟਨ ਕਿਹੜੀ ਹੈ? ਕੈਮਰਿਕ ਕਾਟਨ ਜੇ, ਸਾਰੀ ਪਿਓਰ ਕੈਮਰਿਕ ਕਾਟਨ। ਤੇ ਇਹਦੇ ਵਿੱਚ ਤੁਹਾਨੂੰ ਪ੍ਰਿੰਟ ਆਉਣਗੇ ਜੇ ਕੈਮਰਿਕ ਕਾਟਨ ਦੇ, ਤੇ ਨਾਲ ਕੁਝ ਪ੍ਰਿੰਟ ਮਿਲਣਗੇ ਜੇ ਪਿਓਰ ਸਰਪਲਸ ਕਾਟਨ ਦੇ। ਜਿਹੜੇ ਕਸਟਮਰ ਪੁੱਛਦੇ ਆ ਨਾ ਪਿਓਰ ਕਾਟਨ, ਇਹ ਆ ਗਈ ਜੇ ਪਿਓਰ ਕਾਟਨ ਕੈਮਰਿਕ ਦੀ। ਇਸ ਤੋਂ ਬਾਅਦ ਆ ਗਈ ਸਰਪਲਸ ਦੀ। ਤੇ ਦੁਪੱਟਾ ਜਿਹੜਾ ਜੇ ਉਹ ਵੀ ਇਹਦੇ ਨਾਲ ਆ ਗਿਆ ਜੇ ਪਿਓਰ ਦਾ। ਬਹੁਤ ਸ਼ਾਨਦਾਰ ਕੁਆਲਿਟੀ ਹੈ ਦੁਪੱਟੇ ਦੀ। ਤੇ ਚੈੱਕ ਕਰਿਓ, ਦੁਪੱਟਾ ਹੈਗਾ ਜੇ ਟਾਈ ਐਂਡ ਡਾਈ ਦਾ, ਸੂਟ ਹੈਗਾ ਜੇ ਆਲ ਓਵਰ ਪ੍ਰਿੰਟ। ਸਕਰੀਨਸ਼ਾਟ ਲੈ ਲਿਓ, ਜਲਦੀ ਜਲਦੀ ਬੁੱਕ ਕਰ ਲਿਓ। ਤੇ ਇੱਕ ਵਾਰੀ ਦੁਪੱਟਾ ਖੋਲ ਕੇ ਤੁਹਾਨੂੰ ਦਿਖਾ ਦਿੰਦਾ ਮੈਂ। ਪਿਓਰ ਦਾ ਦੁਪੱਟਾ ਜੇ, ਪੂਰਾ ਡਾਈ ਹੋਇਆ ਸ਼ਾਨਦਾਰ। ਤੇ ਇਹਦੇ ਵਿੱਚ ਪ੍ਰਿੰਟ ਬੜੇ ਸੋਹਣੇ ਆਉਣੇ ਜੇ ਸਾਰੇ ਹੀ। ਤੇ ਆਹ ਲਓ ਜੀ, ਸੇਮ ਆ ਗਿਆ ਦੁਪੱਟਾ ਇਹਦੇ ਨਾਲ ਦਾ ਡਾਈ ਹੋਇਆ। ਰੇਟ ਸਿਰਫ ਛੇ ਸੌ ਪੰਤਾਲੀ ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਜਿਹੜਾ ਜੇ ਮੰਗਵਾ ਸਕਦੇ ਜੇ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰਿਓ, ਪ੍ਰਿੰਟ ਬੜੇ ਸੋਹਣੇ ਸੋਹਣੇ ਆਉਣੇ ਜੇ। ਤੇ ਨਾਲ ਦੁਪੱਟੇ ਜਿਹੜੇ ਜੇ ਉਹ ਵੀ ਤਾਂ ਬਹੁਤ ਪਿਆਰੇ ਪਿਆਰੇ ਆਉਣੇ ਨਾਲ ਇਹਨਾਂ ਦੇ। ਸਾਰੇ ਦੁਪੱਟੇ ਜਿਹੜੇ ਜੇ ਆਉਣਗੇ ਪਿਓਰ ਦੇ, ਤੇ ਸੂਟ ਵੀ ਆਉਣਗੇ ਪਿਓਰ ਕਾਟਨ ਦੇ, ਕੈਮਰਿਕ ਕਾਟਨ, ਸਰਪਲਸ ਦੀ ਕਾਟਨ ਬਹੁਤ ਸ਼ਾਨਦਾਰ ਜੀ। ਤੇ ਨਾਲ ਦੁਪੱਟਾ ਤੁਸੀਂ ਵੇਖ ਸਕਦੇ ਜੇ ਚਨੌਨ ਦਾ, ਉਹ ਸੌਰੀ ਪਿਓਰ ਦਾ, ਪੂਰਾ ਫੁੱਲ ਪਿਓਰ ਦਾ ਦੁਪੱਟਾ ਜੇ, ਕੋਈ ਸੈਮੀ ਨਹੀਂ, ਕੋਈ ਹਾਫ ਨਹੀਂ। ਰੇਟ ਆਊਗਾ ਜੇ ਇਹਦਾ ਸਿਰਫ ਛੇ ਸੌ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਪ੍ਰਿੰਟ ਚੈੱਕ ਕਰੋ ਅੱਜ ਦੇ ਤੁਸੀਂ, ਬਸ ਇੰਨੇ ਪਿਆਰੇ ਪਿਆਰੇ ਪ੍ਰਿੰਟ ਨੇ। ਤੇ ਜਲਦੀ ਜਲਦੀ ਬੁੱਕ ਕਰ ਲਿਓ। ਜਿਹੜੇ ਕਸਟਮਰ ਪਹਿਲਾਂ ਵੀਡੀਓ ਵੇਖਣਗੇ ਉਹਨਾਂ ਨੂੰ ਪਹਿਲਾਂ ਸੂਟ ਮਿਲ ਜਾਣਗੇ, ਜੇ ਲੇਟ ਵੇਖੋਗੇ ਤਾਂ ਫਿਰ ਸਟਾਕ ਨਹੀਂ ਜੇ ਮਿਲਣਾ। ਰੇਟ ਆਉਣਾ ਜੇ ਇਹਨਾਂ ਦਾ ਸਿਰਫ ਛੇ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ, ਕਿਤੇ ਵੀ ਤੁਸੀਂ ਮੰਗਵਾ ਸਕਦੇ ਜੇ। ਆ ਲਓ ਜੀ, ਆ ਵੀ ਪ੍ਰਿੰਟ ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਦੁਪੱਟਾ ਆਊਗਾ ਜੇ ਇਹਦੇ ਨਾਲ ਪਿਓਰ ਦਾ, ਸ਼ਿਪਿੰਗ ਆਊਗੀ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਪ੍ਰਿੰਟ ਵੇਖ ਸਕਦੇ ਹੋ ਤੁਸੀਂ ਕੈਮਰਿਕ ਕਾਟਨ ਦਾ, ਵੱਡੇ ਬਰ ਦੇ ਵਿੱਚ ਜੇ ਸਾਢੇ ਤਿੰਨ ਮੀਟਰ ਦੀ ਕੱਟ ਦੇ ਨਾਲ। ਤੇ ਹੈਲਦੀ ਕਸਟਮਰ ਜਿਹੜਾ ਜੇ ਉਹ ਵੀ ਸੂਟ ਬਣਵਾ ਸਕਦਾ ਬੜੇ ਆਰਾਮ ਦੇ ਨਾਲ ਇਹਨਾਂ ਦੇ ਵਿੱਚ। ਤੇ ਆ ਵੀ ਚੈੱਕ ਕਰਿਓ, ਇਹਨਾਂ ਦੇ ਨਾਲ ਦੁਪੱਟੇ ਜਿਹੜੇ ਆਉਣ ਲੱਗੇ ਜੇ ਉਹ ਆਉਣ ਲੱਗੇ ਜੇ ਕ੍ਰਸ਼ ਸ਼ਿਮਰ ਦੇ, ਟਿਸ਼ੂ ਦੇ, ਤੇ ਸੌਰੀ ਟਿਸ਼ੂ ਨਹੀਂ, ਟਿਸ਼ੂ ਦੇ ਨਹੀਂ, ਗਲਾਸ ਸ਼ਿਮਰ ਦੇ।
ਆ ਲਓ ਜੀ, ਪਹਿਲਾਂ ਤਾਂ ਫੈਬਰਿਕ ਚੈੱਕ ਕਰਿਓ, ਕਾਟਨ ਬਹੁਤ ਸੋਹਣੀ ਕੈਮਰਿਕ ਦੀ ਤੇ ਦੁਪੱਟਾ ਆ ਗਿਆ ਜੇ ਇਹਦੇ ਨਾਲ ਕ੍ਰਸ਼ ਸ਼ਿਮਰ ਦਾ ਤੇ ਵਿੱਚ ਦੁਪੱਟੇ ਕੁਛ ਔਰਗੈਂਜਾ ਬੇਸ ਦੇ ਆ ਜਾਣਗੇ ਤੇ ਪੇਂਟ ਵਾਲੇ ਦੁਪੱਟੇ ਜੇ, ਪ੍ਰਿੰਟ ਬਹੁਤ ਸੋਹਣਾ ਜੇ ਦੁਪੱਟੇ ਪੇਂਟ ਦੇ ਨਾਲ, ਚੈੱਕ ਕਰਿਓ। ਰੇਟ ਦਵਾਂਗੇ ਤੁਹਾਨੂੰ ਆਪਾਂ ਇਹਨਾਂ ਦਾ ਵੀ ਸੇਮ ਹੀ ਛੇ ਸੌ ਪੰਤਾਲੀ ਰੁਪਈਏ। ਆ ਲਓ ਜੀ, ਚੈੱਕ ਕਰ ਲਿਓ, ਬਹੁਤ ਸੋਹਣਾ ਪੇਂਟ ਹੋਇਆ ਦੁਪੱਟਿਆਂ ਦੇ ਉੱਤੇ। ਰੇਟ ਸੇਮ ਛੇ ਸੌ ਪੰਤਾਲੀ ਰੁਪਈਏ, shipping free all over India ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਇੱਕ ਜਿਹੜਾ ਜੇ ਮੰਗਵਾ ਸਕਦੇ ਜੇ। ਤੇ ਆ ਲਓ ਜੀ, ਰੈੱਡ ਮੈਰੂਨ ਦੇ ਨਾਲ ਬਹੁਤ ਸੋਹਣਾ ਮੈਚ ਜੇ, ਬਹੁਤ ਸੋਹਣੀ ਕੰਟਰਾਸਟ ਦੀ ਕਢਾਈ ਉਹ ਪ੍ਰਿੰਟ ਜੇ ਨਾਲ ਉੱਪਰ ਬਹੁਤ ਸੋਹਣਾ ਜਿਹੜਾ ਆ ਇਹਦੇ ਵਿੱਚ ਪੇਂਟ ਹੋਇਆ ਜੇ ਤੇ ਦੁਪੱਟਾ ਜਿਹੜਾ ਜੇ ਉਹ ਆ ਜਾਊਗਾ ਜੇ ਔਰਗੈਂਜਾ ਦਾ। ਰੇਟ ਉਹੀ ਸੇਮ ਛੇ ਸੌ ਤੇ ਪੰਤਾਲੀ ਰੁਪਈਏ, shipping free all over India ਦੇ ਵਿੱਚ। ਗਰਲਿਸ਼ ਸੂਟ ਨੇ ਡੇਲੀ ਵੀਅਰ ਪਾਉਣ ਵਾਲੇ ਟੌਪ ਦੀ ਕੁਆਲਿਟੀ ਦੇ ਨਾਲ। ਤੇ ਆਹ ਪ੍ਰਿੰਟ ਚੈੱਕ ਕਰਿਓ ਪਹਿਲਾਂ ਤਾਂ, ਬਹੁਤ ਪਿਆਰਾ ਪ੍ਰਿੰਟ ਹੈ ਇਹਦਾ ਸੂਟ ਦਾ। ਆ ਲਓ ਜੀ, ਡਿਜੀਟਲ ਪ੍ਰਿੰਟ ਸ਼ਾਨਦਾਰ ਤੇ ਨਾਲ ਇਹਦੇ ਦੁਪੱਟਾ ਜਿਹੜਾ ਜੇ ਓਨਾ ਹੀ ਸ਼ਾਨਦਾਰ। ਤੇ ਆਹ ਮੈਚਿੰਗ ਜੇ ਇਹਦੀ ਸੋਹਣੀ ਜੀ ਪ੍ਰਿੰਟ ਦੀ। ਰੇਟ ਇਹਦਾ ਰਹੂਗਾ ਜੇ ਉਹੀ ਛੇ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਨਾਲ। ਤੇ ਆ ਵੀ ਪ੍ਰਿੰਟ ਚੈੱਕ ਕਰਿਓ ਕੈਮਰਿਕ ਕਾਟਨ ਦਾ ਤੇ ਦੁਪੱਟਾ ਬਹੁਤ ਸ਼ਾਨਦਾਰ ਨਾਲ ਇਹਦੇ ਇਹ ਆ ਗਿਆ ਜੇ ਕ੍ਰਸ਼ ਸ਼ਿਮਰ ਦਾ। ਚੈੱਕ ਕਰਿਓ ਕੰਟਰਾਸਟ ਇਹਦਾ, ਮੈਚਿੰਗ ਬਹੁਤ ਸੋਹਣੀ ਸੂਟ ਦੀ। ਰੇਟ ਸੇਮ ਉਹੀ ਛੇ ਸੌ ਤੇ ਪੰਤਾਲੀ ਰੁਪਈਏ, shipping free all over India 'ਚ। ਤੇ ਆਹ ਆ ਗਏ ਜੇ ਅੱਗੇ ਬਾਟਮ ਵਰਕ ਵਾਲੇ ਸੂਟ। ਬਾਟਮ ਵਰਕ ਦੇ ਵਿੱਚ ਬਹੁਤ ਜ਼ਿਆਦਾ ਸਟਾਕ ਹੀ, ਪਰ ਹੋਇਆ ਇਦਾਂ ਆ ਕਿ ਫੋਟੋਆਂ ਜਿਹੜੀਆਂ ਆਪਾਂ ਪੋਸਟ ਕੀਤੀਆਂ ਗਰੁੱਪ ਦੇ ਵਿੱਚ ਤੇ ਉਹ ਕਸਟਮਰ ਜਿਹੜੇ ਆ ਉਹਨਾਂ ਨੇ ਸਾਰੇ ਜਿਹੜੇ ਆ ਗਰੁੱਪ 'ਚ ਹੀ ਬੁੱਕ ਕੀਤੇ ਸੂਟ। ਇਹਦੇ ਵਿੱਚ ਸਿਰਫ ਆਪਣੇ ਕੋਲ ਰਹਿ ਗਏ ਦੋ ਸੂਟ ਵੀਡੀਓ 'ਚ ਪਾਉਣ ਵਾਸਤੇ, ਤੇ ਇਹ ਵੀ ਤੁਹਾਨੂੰ ਆਪਾਂ ਦੇ ਦੇਣਾ ਜੇ। ਇਹਦੀ ਬਾਟਮ ਦੇ ਉੱਤੇ ਵਰਕ ਜੇ, ਪ੍ਰਿੰਟਡ ਸ਼ਰਟ ਜੇ, ਦੁਪੱਟਾ ਕੋਟਾ ਡੋਰੀਆ ਦੇ ਜੇ ਟਾਈ ਐਂਡ ਡਾਈ ਦਾ ਤੇ ਰੇਟ ਇਹਦਾ ਵੀ ਸੇਮ ਹੀ ਆਊਗਾ ਜੇ ਛੇ ਸੌ ਪੰਤਾਲੀ ਰੁਪਈਏ। ਚੈੱਕ ਕਰਿਓ ਜੀ, ਬਹੁਤ ਸੋਹਣਾ ਸੂਟ ਜੇ, ਬਹੁਤ ਸੋਹਣਾ ਪ੍ਰਿੰਟ ਜੇ, ਰੇਟ ਸਿਰਫ ਛੇ ਸੌ ਪੰਤਾਲੀ ਰੁਪਈਏ। ਤੇ ਆ ਵੀ ਚੈੱਕ ਕਰ ਲਿਓ, ਇਹ ਵੀ ਬਹੁਤ ਸੋਹਣਾ ਸੂਟ ਜੇ, ਵਰਕ ਬਹੁਤ ਸ਼ਾਨਦਾਰ ਜੇ ਬਾਟਮ ਦੇ ਉੱਤੇ ਤੇ ਨਾਲ ਦੁਪੱਟਾ ਕੋਟਾ ਡੋਰੀਆ ਦਾ ਟਾਈ ਐਂਡ ਡਾਈ ਦਾ ਤੇ ਇਧਰੋਂ ਪ੍ਰਿੰਟ ਚੈੱਕ ਕਰਿਓ ਤੇ ਨਾਲ ਮੈਚਿੰਗ ਚੈੱਕ ਕਰੋ ਜੀ ਇਹਦੀ। ਇਹ ਵੀ ਆ ਗਿਆ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਛੇ ਸੌ ਤੇ ਪੰਤਾਲੀ ਰੁਪਈਆਂ ਦਾ। ਹੁਣ ਜਿਹੜੇ ਸੂਟ ਸ਼ੁਰੂ ਹੋਣ ਲੱਗੇ ਆ ਇਹ ਵੀ ਚੈੱਕ ਕਰਿਓ, ਰੇਟ ਆਊਗਾ ਜੇ ਸੱਤ ਸੌ ਪੰਤਾਲੀ ਰੁਪਈਏ। ਤਾਂ ਪਹਿਲਾਂ ਦਾ ਸੂਟ ਵੇਖਿਓ ਜੀ, ਚੈੱਕ ਕਰਿਓ। ਲਓ ਜੀ, ਸਾਰੇ ਸੂਟ ਦੇ ਵਿੱਚ ਲੇਸਿਸ ਦਾ ਵਰਕ ਹੋਇਆ ਜੇ, ਬਟਨ ਉੱਪਰ ਲੱਗੇ ਨੇ। ਫੈਬਰਿਕ ਜਿਹੜਾ ਜੇ ਇਹਦਾ ਆ ਗਿਆ ਜੇ ਕੈਮਰਿਕ ਕਾਟਨ ਦਾ ਸ਼ਰਟ ਦਾ ਤੇ ਬਾਟਮ ਜਿਹੜੀ ਜੇ ਉਹ ਮਸਲੀਨ ਦੀ ਜੇ, ਬਾਟਮ ਦੇ ਉੱਤੇ ਵਰਕ ਜੇ ਸੇਮ ਪ੍ਰਿੰਟ ਨਾਲ ਦਾ। ਦੁਪੱਟਾ ਇਹਦੇ ਨਾਲ ਆ ਗਿਆ ਜੇ ਟਾਈ ਐਂਡ ਡਾਈ ਦਾ ਸੀਕੁਐਂਸ ਵਾਲਾ। ਚੈੱਕ ਕਰ ਲਓ, ਇਹ 'ਚ ਦੋ ਕਲਰ ਮਿਲਣਗੇ ਤੁਹਾਨੂੰ ਤੇ ਇਹ 'ਚ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਜੇ, ਬਤਾਲੀ ਤੱਕ ਲੈਂਥ ਜਿਹੜੀ ਇਹਦੀ ਇਹਦੀ ਬਣ ਜਾਂਦੀ ਜੇ ਬੜੇ ਆਰਾਮ ਨਾਲ ਸੂਟ ਦੀ, ਵੱਧ ਵੀ ਬਣ ਸਕਦੀ ਆ, ਬਤਾਲੀ ਤੱਕ ਤਾਂ ਈਜ਼ੀਲੀ ਬਣ ਜਾਂਦੀ ਆ। ਰੇਟ ਆਊਗਾ ਜੇ ਇਹਦਾ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਇਹਦੇ ਵਿੱਚ ਆ ਗਿਆ ਜੇ ਸੈਕਿੰਡ ਕਲਰ ਫਰੋਜੀ, ਬਹੁਤ ਸ਼ਾਨਦਾਰ ਪ੍ਰਿੰਟ ਜੇ, ਬਹੁਤ ਜ਼ਿਆਦਾ ਸ਼ਾਨਦਾਰ ਕਲਰ, ਤੇ ਤੁਸੀਂ ਵੇਖ ਸਕਦੇ ਜੇ। ਪੇਮੈਂਟ ਇਹਨਾਂ ਦੀ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਕਿਸੇ 'ਚ ਨਹੀਂ ਜੇ ਹੈਗੀ। ਮਸਲੀਨ ਦੀ ਬਾਟਮ ਜੇ, ਮਸਲੀਨ ਦਾ ਦੁਪੱਟਾ ਜੇ ਸੀਕੁਐਂਸ ਵਾਲਾ। ਸ਼ਰਟ ਜਿਹੜੀ ਜੇ ਉਹ ਆਊਗੀ ਇਹਦੇ ਵਿੱਚ ਕੈਮਰਿਕ ਦੀ। ਬਹੁਤ ਸੋਹਣੀ, ਬਹੁਤ ਜ਼ਿਆਦਾ ਸ਼ਾਨਦਾਰ ਤੇ ਬਹੁਤ ਜ਼ਿਆਦਾ ਪਿਆਰੀ ਜੀ ਪ੍ਰਿੰਟ ਦੇ ਨਾਲ ਕਢਾਈ ਦੀ ਮੈਚ। ਰੇਟ ਉਹੀ ਸੇਮ ਛੇ ਸੌ ਪੰਤਾਲੀ ਰੁਪਏ, ਉਹ ਸੌਰੀ, ਸੱਤ ਸੌ ਪੰਤਾਲੀ ਰੁਪਏ, ਸੱਤ ਸੌ ਪੰਤਾਲੀ। ਅੱਗੇ ਆ ਗਿਆ ਜੀ ਡਿਜੀਟਲ ਪ੍ਰਿੰਟ ਦੇ ਵਿੱਚ, ਇਹ ਵੀ ਚੈੱਕ ਕਰ ਲਓ। ਬਹੁਤ ਸੋਹਣੀ ਆਰਗੈਨਿਕ ਕਾਟਨ ਹੈ ਇਹ, ਮਸਲੀਨ ਨਹੀਂ ਜੇ, ਲਾਈਨਿੰਗ ਤੋਂ ਬਿਨਾ ਬਣਦੀ ਜੇ, ਬੜੇ ਆਰਾਮ ਨਾਲ ਤੁਸੀਂ ਬਣਾ ਸਕਦੇ ਜੇ। ਤੇ ਆਹ ਹੈਗਾ ਜੇ ਇਹਦਾ ਸੋਹਣਾ ਜਿਹਾ ਪ੍ਰਿੰਟ ਸੂਟ ਦਾ, ਆਹ ਨੈਕ ਦੇ ਉੱਤੇ ਡਿਜ਼ਾਈਨ ਜੇ, ਆਹ ਸਾਰੀ ਫਰੰਟ ਜਿਹੜੀ ਇਹਦੀ ਡਿਜੀਟਲ ਬਣੀ ਜੇ, ਤੇ ਆਹ ਇਹਦੀ ਬੈਕ ਸਾਈਡ ਆਉਂਦੀ ਜੇ, ਨਾਲ ਬਾਟਮ ਆ ਜਾਂਦੀ ਜੇ ਪਲੇਨ ਇਹਦੀ। ਤੇ ਬਾਹਾਂ ਵੀ ਹੈਗੀਆਂ।
ਇਹਦੀਆਂ ਬਾਹਾਂ ਇੱਥੇ ਬਣੀਆਂ।
ਲਓ ਜੀ ਭਾਜੀ ਕਹਿੰਦੇ ਬਾਹਾਂ ਬਣੀਆਂ ਜਿਹਦੀਆਂ। ਆਹ ਲਓ ਜੀ, ਸੌ ਪਰਸੈਂਟ ਪਿਓਰ ਆਰਗੈਨਿਕ ਕਾਟਨ ਤੁਸੀਂ ਵੇਖ ਸਕਦੇ ਜੇ। ਆਹ ਬਾਹਾਂ ਦਾ ਡਿਜ਼ਾਈਨ ਜੇ ਇਹਦਾ, ਆਹ ਸਾਹਮਣੇ ਇਹਦੀ ਨੈਕ ਦੇ ਉੱਤੇ ਡਿਜ਼ਾਈਨ ਸੀ। ਤੇ ਇਹ ਤੁਸੀਂ ਸੂਟ ਜਿਹੜਾ ਜੇ ਚੈੱਕ ਕਰ ਸਕਦੇ ਜੇ, ਬੜੀ ਸ਼ਾਨਦਾਰ ਜੀ ਕੁਆਲਿਟੀ ਦੇ ਨਾਲ। ਦੁਪੱਟਾ ਜਿਹੜਾ ਜੇ ਇਹਦੇ ਨਾਲ ਬਹੁਤ ਸ਼ਾਨਦਾਰ ਆਊਗਾ ਜੇ ਮਸਲੀਨ ਦਾ, ਡਿਜੀਟਲ ਪ੍ਰਿੰਟ ਦੇ ਵਿੱਚ, ਚੈੱਕ ਕਰੋ। ਆ ਲਓ ਜੀ, ਇਹਦਾ ਵੀ ਰੇਟ ਸੇਮ ਆ ਜਾਊਗਾ ਜੇ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸੱਤ ਸੌ ਨੱਬੇ ਰੁਪਏ ਰੇਟ ਇਹਦਾ ਆਪਾਂ ਪਾਇਆ ਹੈਗਾ, ਤੁਹਾਨੂੰ ਮਿਲ ਜੂਗਾ ਸੱਤ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਇਸ ਤੋਂ ਬਾਅਦ ਜਿਹੜਾ ਸੂਟ ਆ, ਇਹ ਵੀ ਚੈੱਕ ਕਰ ਸਕਦੇ ਜੇ ਤੁਸੀਂ, ਇਹ ਵੀ ਪੂਰਾ ਸ਼ਾਨਦਾਰ ਸੂਟ ਜੇ। ਇਹ ਵੀ ਆ ਗਿਆ ਜੇ ਕੈਮਰਿਕ ਦੇ ਉੱਤੇ, ਬਾਟਮ ਆ ਗਈ ਜੇ ਮਸਲੀਨ ਦੀ, ਦੁਪੱਟਾ ਆ ਗਿਆ ਜੇ ਨਾਲ ਇਹਦੇ ਔਰਗੈਂਜਾ ਦਾ, ਤੇ ਬਾਟਮ ਦੇ ਉੱਤੇ ਵਰਕ ਹੈ, ਪ੍ਰਿੰਟ ਬਹੁਤ ਸ਼ਾਨਦਾਰ ਜੇ। ਰੇਟ ਇਹਦਾ ਰਹੂਗਾ ਜੇ ਸਿਰਫ ਤੇ ਸਿਰਫ ਸੱਤ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਜਿਹੜਾ ਸੂਟ ਸੀਗਾ, ਇਹਦੀ ਤੇ ਬਹੁਤ ਜ਼ਿਆਦਾ ਡਿਮਾਂਡ ਸੀਗੀ। ਇਹ ਸਿਰਫ ਦੋ ਸੂਟ ਆਪਣੇ ਕੋਲ ਬਚੇ ਜੇ, ਤੇ ਮੈਂ ਕਿਹਾ ਚੱਲ ਇਹਦੀ ਵੀ ਵੀਡੀਓ ਤੁਹਾਨੂੰ ਸ਼ੋਅ ਕਰਾ ਦਿੰਦਾ, ਕਿਉਂਕਿ ਆਹ ਸੂਟ ਸੇਮ ਜਿਹੜਾ ਸੀਗਾ ਬਾਣੀ ਸੰਧੂ ਨੇ ਪਾਇਆ ਸੀਗਾ। ਮੇਰੇ ਇੰਸਟਾਗ੍ਰਾਮ ਪੇਜ ਦੇ ਉੱਤੇ ਇਹਦੀਆਂ ਫੋਟੋਆਂ ਅਪਲੋਡ ਹੋਈਆਂ ਜੇ, ਚੈੱਕ ਕਰ ਲਿਓ। ਪ੍ਰਿੰਟ ਦੇ ਨਾਲ ਸੀਕੁਐਂਸ ਦਾ ਵਰਕ ਜੇ, ਬਹੁਤ ਸੋਹਣਾ stone work, bottom plain white ਤੇ ਦੁਪੱਟਾ ਨਾਲ ਡਿਜੀਟਲ, ਤੇ ਦੁਪੱਟੇ ਦੇ ਉੱਤੇ ਲੈਸ ਲੱਗੀ ਜੇ ਟਾਈ ਐਂਡ ਡਾਈ ਦੀ। ਤੇ ਇਹ ਪ੍ਰਿੰਟ ਚੈੱਕ ਕਰ ਸਕਦੇ ਜੇ ਤੁਸੀਂ, ਬਹੁਤ ਸ਼ਾਨਦਾਰ ਡਿਜ਼ਾਈਨ ਜੇ। ਬਾਣੀ ਸੰਧੂ ਮਾਡਲ ਨੇ ਸੂਟ ਇਹ ਪਾਇਆ ਜੇ, ਸਿੰਗਰ ਨੇ। ਆਹ ਇਹਦੀ ਬੈਕ ਸਾਈਡ ਜੇ, ਆਹ ਫਰੰਟ ਜੇ, ਬਾਟਮ ਇਹਦੇ ਨਾਲ ਪਲੇਨ ਜੇ, ਦੁਪੱਟਾ ਜਿਹੜਾ ਜੇ ਉਹ ਬਹੁਤ ਸ਼ਾਨਦਾਰ ਜੇ ਕਾਟਨ ਦਾ। ਤੇ ਇਹ ਵੀ ਫੈਬਰਿਕ ਜਿਹੜਾ ਜੇ ਕਾਟਨ ਦਾ ਜੇ, ਇਹਦੇ ਵਿੱਚ ਲਾਈਨਿੰਗ ਦੀ ਲੋੜ ਪੈ ਸਕਦੀ ਜੇ ਸੂਟ ਨੂੰ ਬਣਾਉਣ ਵਾਸਤੇ। ਰੇਟ ਆਊਗਾ ਇਹਦਾ ਵੀ ਸੇਮ ਸੱਤ ਸੌ ਪੰਤਾਲੀ ਰੁਪਏ, ਸ਼ਿਪਿੰਗ ਹੋਊਗੀ ਜੇ ਫ੍ਰੀ ਆਲ ਓਵਰ ਇੰਡੀਆ 'ਚ। ਤੇ ਆਹ ਜਿਹੜੇ ਹੁਣ ਸੂਟ ਚੈੱਕ ਹੋਣ ਲੱਗੇ ਸ਼ੁਰੂ, ਇਹ ਵੀ ਚੈੱਕ ਕਰਿਓ, ਬੜੇ ਬਾਕਮਾਲ ਸੂਟ ਨੇ, ਦੁਪੱਟੇ ਬਹੁਤ ਸੋਹਣੇ ਬਣੇ ਇਹਨਾਂ ਦੇ, ਚੈੱਕ ਕਰਿਓ। ਪਹਿਲਾਂ ਤਾਂ ਇਹਦੇ ਬਹੁਤ ਸ਼ਾਨਦਾਰ ਆਊਗਾ ਕੱਟ ਵਰਕ ਘੇਰੇ ਦੇ ਉੱਤੇ, ਫੈਬਰਿਕ ਆਊਗਾ ਜੇ ਕੈਮਰਿਕ ਕਾਟਨ ਦਾ, ਦੁਪੱਟਾ ਆਊਗਾ ਜੇ ਨਾਲ ਕੋਟਾ ਡੋਰੀਆ ਦਾ, ਦੁਪੱਟੇ ਦੇ ਕਾਰਨਰ ਦੇ ਉੱਤੇ ਆਊਗਾ ਪੈਚ ਵਰਕ ਨਾਲ ਕੱਟ ਵਰਕ। ਤੇ ਇਹਦਾ ਦੁਪੱਟਾ ਕਰੀ ਖੋਲਿਓ ਭਾਜੀ, ਦੁਪੱਟਾ ਚੈੱਕ ਕਰਿਓ, ਬਹੁਤ ਸ਼ਾਨਦਾਰ ਡਿਜ਼ਾਈਨ ਇਹਦਾ ਬਣਿਆ ਜੇ ਦੁਪੱਟੇ ਦਾ। ਆ ਲਓ ਜੀ, ਚੈੱਕ ਕਰੋ, ਪੂਰੀ ਡਿਜ਼ਾਈਨਰ ਲੁੱਕ ਦੇ ਵਿੱਚ ਜੇ।
ਆ ਰਿਹਾ ਜੀ। ਪੱਲਿਆਂ ਦੇ ਉੱਤੇ ਸਾਰੇ ਇਹਦੇ ਪੈਚ ਲੱਗੇ ਹੋਣਗੇ ਜੇ, ਤਿੰਨ ਪੈਚ ਆਉਣਗੇ ਪੱਲਿਆਂ ਦੇ ਉੱਤੇ ਤੇ ਨਾਲ ਆਊਗੀ ਜੇ ਕੱਟ ਵਰਕ ਸਾਰੀ ਦੁਪੱਟੇ ਦੇ ਉੱਤੇ ਤੇ ਸੇਮ ਪ੍ਰਿੰਟ ਨਾਲ ਦੇ ਪੈਚ ਜਿਹੜੇ ਦੁਪੱਟਿਆਂ ਦੇ ਮਿਲਣਗੇ ਤੁਹਾਨੂੰ। ਰੇਟ ਆਊਗਾ ਜੇ ਇਹਦਾ ਅੱਠ ਸੌ ਤੇ ਪੰਤਾਲੀ ਰੁਪਏ। ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਆ ਗਿਆ ਜੇ ਕਲਰ ਇਹਦੇ ਵਿੱਚ ਅਗਲਾ, ਇਹ ਵੀ ਚੈੱਕ ਕਰ ਲਿਓ। ਬਹੁਤ ਸੋਹਣਾ ਸੂਟ ਜੇ ਬਟਰਫਲਾਈ ਵਾਲਾ। ਪ੍ਰਿੰਟ ਬਹੁਤ ਪਿਆਰਾ ਜੇ, ਡਿਜ਼ਾਈਨ ਬਹੁਤ ਪਿਆਰਾ ਜੇ, ਪੈਚ ਵਰਕ ਬਹੁਤ ਸੋਹਣੇ ਨੇ, ਦੁਪੱਟੇ ਬਹੁਤ ਟੌਪ ਦੇ ਨੇ ਤੇ ਇਧਰੋਂ ਕੱਟ ਵਰਕ ਬਹੁਤ ਸੋਹਣਾ ਹੋਇਆ ਜੇ ਇਹਨਾਂ ਦੇ ਉੱਪਰ। ਰੇਟ ਉਹੀ ਸੇਮ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਸੂਟ ਚੈੱਕ ਕਰ ਲਿਓ, ਬਹੁਤ ਸੋਹਣਾ ਪ੍ਰਿੰਟ ਜੇ ਇਹ ਵੀ, ਤੇ ਇਹ ਵੀ ਤੁਸੀਂ ਲੈ ਸਕਦੇ ਜੇ ਅੱਠ ਸੌ ਪੰਤਾਲੀ ਰੁਪਈਆਂ ਦੇ ਨਾਲ। ਤੇ ਆਹ ਸੂਟ ਦੀ ਪੂਰੀ ਲੁੱਕ ਜੇ ਇਹਦੀ ਘੈਂਟ ਜੀ ਜਿਹੜੀ ਤੁਸੀਂ ਵੇਖ ਸਕਦੇ ਜੇ, ਸਟਿਚ ਹੋ ਕੇ ਸੂਟ ਜਿਹੜਾ ਜੇ ਇਦਾਂ ਦਾ ਰੈਡੀ ਹੋ ਜਾਂਦਾ ਜੇ। ਤੇ ਆਹ ਪੈਚ ਵਰਕ ਜਿਹੜਾ ਜੇ ਇਹਨਾਂ ਦੇ ਨਾਲ ਆਉਂਦਾ ਜੇ। ਆਹ ਸੇਮ ਸੂਟ ਜੇ, ਰੇਟ ਉਹੀ ਸੇਮ ਆਊਗਾ ਸੱਤ ਸੌ, ਸੌਰੀ ਅੱਠ ਸੌ ਤੇ ਪੰਤਾਲੀ ਰੁਪਈਏ, ਸ਼ਿਪਿੰਗ ਫ੍ਰੀ ਹੋਊਗੀ ਜੇ। ਆਹ ਸੂਟ ਜਿਹਦੇ ਵਿੱਚ ਲਾਸਟ ਸਾਡੇ ਕੋਲ ਐਂਡ ਸੂਟ ਤੇ ਐਂਡਲੈਸ ਸੂਟ। ਕਲਰ ਆ ਗਿਆ ਜੇ ਇਹਦਾ ਫਰੋਜੀ ਤੇ ਬਹੁਤ ਸੋਹਣਾ ਬ੍ਰਾਈਟ ਕਲਰ ਹੈ। ਵੀਡੀਓ 'ਚ ਥੋੜਾ ਜਿਹਾ ਡੱਲ ਆਉਣ ਡਿਆ, ਪਰ ਬਹੁਤ ਸ਼ਾਨਦਾਰ ਕਲਰ ਹੈ। ਇਹ ਤੁਸੀਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਸ਼ਿਪਿੰਗ ਫ੍ਰੀ ਦਵਾਂਗੇ ਆਲ ਓਵਰ ਇੰਡੀਆ ਦੇ ਵਿੱਚ। ਰੇਟ ਅੱਠ ਸੌ ਤੇ ਪੰਤਾਲੀ ਰੁਪਏ। ਤੇ ਲਓ ਜੀ, ਆਪਾਂ ਆਹ ਸੋਹਣੇ ਸੋਹਣੇ ਕੋਟਨ ਦੇ ਸੂਟ, ਪ੍ਰਿੰਟ ਸੂਟ ਜਿਹੜੇ ਸੀਗੇ ਤੁਹਾਡੇ ਲਈ ਆਪਾਂ ਲੈਣ ਦੇ ਸੀ, ਇਹਨਾਂ ਦੀ ਵੀਡੀਓ ਆਪਾਂ ਅਪਲੋਡ ਕਰ ਦੇਣ ਲੱਗੇ ਆ। ਵੀਡੀਓ ਆਪਾਂ ਸ਼ੂਟ ਕਰ ਲਈ ਹੈ, ਰੈਡੀ ਆ ਟਾਈਮ ਦੇ ਉੱਤੇ ਸਾਰਾ ਕੁਝ, ਤੇ ਇਹ ਵੀਡੀਓ ਆਪਾਂ ਪੋਸਟ ਕਰ ਦੇਣ ਲੱਗੇ ਆ। ਚੈੱਕ ਕਰ ਲਿਓ, ਜਲਦੀ ਜਲਦੀ ਬੁੱਕ ਕਰ ਲਿਓ, ਸਟਾਕ ਲਿਮਟਿਡ ਜੇ। ਪ੍ਰਿੰਟ ਬਹੁਤ ਸੋਹਣੇ ਜੇ, ਦੁਪੱਟੇ ਬੜੇ ਪਿਆਰੇ ਜੇ। ਤੇ ਇੱਥੇ ਵੀਡੀਓ ਐਂਡ ਕਰ ਦਿੰਨੇ ਆਪਾਂ, ਫਿਰ ਮਿਲਦੇ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸੂਟਾਂ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ। ਇੱਥੇ ਬੁਲਾਉਂਦੇ ਆਪਾਂ ਫਤਿਹ।
ਵਾਹਿਗੁਰੂ ਜੀ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।